ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਵੀਡੀਓ ਵੇਖਦੇ ਭੈਣ ਭਰਾਵਾਂ ਦਾ ਸਵਾਗਤ ਹੈ ਸਾਡੇ ਚੈਨਲ Desi Tabber ਤੇ। ਆਸ ਕਰਦੇ ਹਾਂ ਕਿ ਤੁਸੀਂ ਘਰ ਪਰਿਵਾਰ ਵਿੱਚ ਰਾਜੀ ਖੁਸ਼ੀ ਹੋਵੋਗੇ। ਤੇ ਅੱਜ ਦੀ ਵੀਡੀਓ ਵਿੱਚ ਆਪਾਂ ਇਹ ਲੈ ਕੇ ਆਏ ਹਾਂ ਆਲੂ। ਆਲੂਆਂ ਦਾ ਆਪਾਂ ਇੱਕ ਇਹੋ ਜਿਹਾ ਕਰਾਰਾ ਤੇ ਖਸਤਾ ਨਾਸ਼ਤਾ ਬਣਾਵਾਂਗੇ ਤੇ ਇਹਦੇ ਵਿੱਚ ਆਪਾਂ ਇੱਕ ਕੱਪ ਇਹ ਪੋਹਾ ਪਾਵਾਂਗੇ। ਪੋਹੇ ਨੂੰ ਆਪਾਂ ਚੰਗੀ ਤਰ੍ਹਾਂ ਇਸੇ ਤਰ੍ਹਾਂ ਹੀ ਪੂੰਝ ਕੇ ਸਾਫ਼ ਕਰਕੇ ਇਹਦਾ ਪਾਊਡਰ ਬਣਾ ਲਾਂਗੇ ਤੇ ਆਲੂ ਆਪਾਂ ਛਿੱਲ ਕੇ ਕੱਟ ਲੈਨੇ ਆ ਤੇ ਫਿਰ ਅੱਗੇ ਤੁਹਾਨੂੰ ਦੱਸਦੇ ਆ ਇਹਦਾ ਕੀ ਕਰਨਾ। ਇਸੇ ਤਰ੍ਹਾਂ ਆਪਾਂ ਸਾਰੇ ਆਲੂ ਛਿੱਲ ਲੈਨੇ ਆ। ਆਲੂ ਕਈ ਪੀਲਰ ਨਾਲ ਛਿੱਲਦੇ, ਪਰ ਮੈਨੂੰ ਨਹੀਂ ਉਹਦੇ ਨਾਲ ਮਜ਼ਾ ਆਉਂਦਾ ਛਿੱਲਣ ਦਾ, ਮੈਂ ਕਰਦ ਨਾਲ ਹੀ ਛਿੱਲਦੀ ਆ। ਮੇਰੇ ਕੋਲ ਕਰਦ ਨਾਲ ਹੀ ਛਿੱਲੇ ਜਾਂਦੇ ਆ। ਮੈਨੂੰ ਕਰਦ ਦੇ ਕਰਦ ਦੇ ਨਾਲ ਛਿੱਲਣ ਦਾ ਤਾਂ ਹੀ ਮਜ਼ਾ ਆਉਂਦਾ ਕਿਉਂਕਿ ਆਪਾਂ ਸਾਰੇ ਆਲੂ ਦੀ ਇੱਕੋ ਵਾਰੀ ਛਿਲਕਾ ਸਾਰਾ ਲਾਵਾਂਗੇ ਲੰਬਾ ਹੀ। ਆ ਤੁਹਾਨੂੰ ਲਾਹ ਕੇ ਦਿਖਾਉਨੇ ਆ ਇੱਕੋ ਵਾਰੀ ਆਲੂ ਦਾ ਛਿਲਕਾ। ਆ ਦੇਖੋ, ਸਾਰੇ ਆਲੂ ਦਾ ਛਿਲਕਾ ਇੱਕੋ ਵਾਰੀ ਆਪਾਂ ਲਾਇਆ, ਇੱਕ ਟੁੱਟਣ ਨਹੀਂ ਦਿੱਤਾ ਵਿੱਚੋਂ। ਛਿੱਲ ਲਿਆ ਤੇ ਇਹਨਾਂ ਨੂੰ ਕੱਟ ਲੈਨੇ ਆਪਾਂ, ਬਰੀਕ ਬਰੀਕ ਇਹਨਾਂ ਦੇ ਸਲਾਈਸ ਕੱਟਾਂਗੇ ਤੇ ਕਿਉਂਕਿ ਜਿਹੜੇ ਆਪਣੇ ਆਪਾਂ ਇਹਨਾਂ ਨੂੰ ਗ੍ਰਾਈਂਡ ਕਰਨਾ ਤੇ ਗ੍ਰਾਈਂਡ ਸੌਖੇ ਹੋ ਜਾਣਗੇ। ਇਹ ਆਲੂ ਵਿੱਚ ਪਾ ਕੇ ਆਪਾਂ ਗ੍ਰਾਈਂਡ ਕਰ ਲੈਨੇ ਆ। ਆਲੂ ਆਪਾਂ ਅੱਧੇ ਅੱਧੇ ਕਰਕੇ ਗ੍ਰਾਈਂਡ ਕਰ ਲਾਂਗੇ। ਥੋੜਾ ਜਿਹਾ ਵਿੱਚ ਪਾਣੀ ਪਾ ਲਾਂਗੇ ਇੰਨਾ। ਇਹ ਆਪਣਾ ਮਿਸ਼ਰਣ ਇਦਾਂ ਦਾ ਬਣ ਗਿਆ ਤੇ ਇਹਨੂੰ ਆਪਾਂ ਕੱਢ ਲਾਂਗੇ। ਤੇ ਇਦਾਂ ਦਾ ਆਪਣਾ ਇਹ ਮਿਸ਼ਰਣ ਬਣ ਗਿਆ। ਇਹਦੇ ਵਿੱਚ ਹੁਣ ਆਪਾਂ ਪਾਵਾਂਗੇ ਸਵਾਦ ਅਨੁਸਾਰ ਲੂਣ, ਇੰਨਾ ਕੁ ਆਪਾਂ ਅਨਾਰਦਾਨਾ ਪਾ ਦਾਂਗੇ ਤੇ ਜੀਰਾ ਪਾ ਦਾਂਗੇ ਆ, ਇੰਨੀ ਕੁ ਆਪਾਂ ਲਾਲ ਮਿਰਚ ਪਾ ਦਾਂਗੇ ਕਿ ਆਪਾਂ ਹਰੀ ਨਹੀਂ ਪਾ ਰਹੇ। ਤੇ ਇੰਨਾ ਕੁ ਆਪਾਂ ਬੇਕਿੰਗ ਸੋਡਾ ਪਾਵਾਂਗੇ, ਇਹਦੇ ਨਾਲ ਥੋੜੇ ਜਿਹੇ ਕਰਾਰੇ ਖਸਤਾ ਬਣਨਗੇ। ਮਿਕਸ ਕਰ ਲੈਨੇ ਚੰਗੀ ਤਰ੍ਹਾਂ। ਇਹ ਜਿਹੜਾ ਆਪਾਂ ਪੋਹੇ ਦਾ ਪਾਊਡਰ ਬਣਾਇਆ ਪਾ ਲਿਆ, ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਤੇ ਕੜਾਹੀ ਆਪਾਂ ਗੈਸ ਬਾਲ ਕੇ ਉੱਪਰ ਰੱਖ ਲਈ ਤੇ ਕੜਾਹੀ ਵੇਖੋ ਗਰਮ ਹੋ ਗਈ ਤੇ ਇਹਦੇ ਵਿੱਚ ਆਪਾਂ ਲਾਵਾਂਗੇ ਆਪਾਂ ਸਰੋਂ ਦਾ ਤੇਲ। ਚੰਗੀ ਤਰ੍ਹਾਂ ਗਰਮ ਕਰਕੇ ਕੜਕਾ ਕੇ ਫਿਰ ਆਪਾਂ ਇਹਦੀ ਵਰਤੋਂ ਕਰਨੀ, ਫਿਰ ਆਪਾਂ ਘੱਟ ਕਰ ਦਾਂਗੇ ਗੈਸ। ਇਹਨੂੰ ਆਪਾਂ ਪੰਜ ਦਸ ਮਿੰਟ ਇੱਕੇ ਪਾਸੇ ਫੈਂਟਾਂਗੇ ਕਿਉਂਕਿ ਵਿੱਚੋਂ ਖਸਤਾ ਪੋਲੇ ਬਣਨਗੇ।
ਤੇਲ ਆਪਣਾ ਗਰਮ ਹੋ ਗਿਆ ਤੇ ਆਪਾਂ ਪਕੌੜੇ ਇਸ ਤਰ੍ਹਾਂ ਥੋੜੇ ਥੋੜੇ ਚਮਚੇ ਦੀ ਹੈਲਪ ਨਾਲ ਪਾਵਾਂਗੇ। ਤੇ ਹਾਲੇ ਆਪਣੇ ਆਲੂ ਪਕੌੜੇ ਬਣਦੇ ਪਏ ਆ, ਮੱਠੇ ਮੱਠੇ ਸੇਕ ਤੇ ਆਪਾਂ ਇਹਨਾਂ ਨੂੰ ਰਾੜਾਂਗੇ। ਚਲੋ ਆਪਣੇ ਪਕੌੜੇ ਬਣ ਕੇ ਤਿਆਰ ਹੈ। ਚਲੋ ਆਪਣੇ ਪਕੌੜੇ ਬਹੁਤ ਵਧੀਆ ਬਣੇ ਆ, ਮੱਠੇ ਮੱਠੇ ਸੇਕ ਤੇ ਪਕਾਏ ਆਪਾਂ। ਆਲੂ ਜੀ, ਆਪਣਾ ਆਲੂ ਪੋਹੇ ਦਾ ਨਾਸ਼ਤਾ ਬਣ ਕੇ ਤਿਆਰ ਆ ਤੇ ਨਾਲ ਆਪਾਂ ਸੌਸ ਦੇ ਨਾਲ ਸਰਵ ਕੀਤਾ ਵਾ। ਤੇ ਕਿੰਨੂੰ ਕਿੰਨੂੰ ਸਾਡੀ ਵੀਡੀਓ ਚੰਗੀ ਲੱਗੀ ਤੇ ਕਿੰਨੇ ਕਿੰਨੇ ਮਤਲਬ ਬਣਾ ਕੇ ਖਾਦਾ ਇਹੋ ਜਿਹਾ ਨਾਸ਼ਤਾ। ਤੇ ਅੱਜ ਮੌਸਮ ਵੀ ਮੀਂਹ ਦਾ ਵਾ ਤੇ ਬੱਚੇ ਕਹਿੰਦੇ ਸੀ ਕੋਈ ਫਰਾਈ ਬਣਾਓ, ਤੇ ਆਪਾਂ ਆਲੂ ਪੋਹੇ ਦਾ ਨਾਸ਼ਤਾ ਤਿਆਰ ਕੀਤਾ ਵਾ। ਜੇ ਸਾਡੀ ਵੀਡੀਓ ਚੰਗੀ ਲੱਗੀ ਤੇ ਲਾਈਕ ਸ਼ੇਅਰ ਦੱਬ ਕੇ ਕਰ ਦਿਓ, ਸਬਸਕ੍ਰਾਈਬ ਵੀ ਕਰਿਓ ਤੇ ਮਿਲਦੇ ਤੇ ਮਿਲਦੇ ਆ ਇੱਕ ਨਵੀਂ ਵੀਡੀਓ ਦੇ ਵਿੱਚ। ਤਦ ਤੱਕ ਲਈ ਰੱਬ ਰਾਖਾ।